ਜਾਗਦੀ ਜ਼ਮੀਰ ਵਾਲੇ ਪੁਲਿਸ ਮੁਲਾਜ਼ਮ ਨੇ ਕਰ ਦਿੱਤੇ ਖੁਲਾਸੇ ਕਿ ਹੁਣ ਖਨੌਰੀ ਬਾਰਡਰ ਦੇ ਉੱਪਰ ਅੱਗੇ ਕੀ ਹੋਣ ਵਾਲਾ ਹੈ ਪੁਲਿਸ ਉਹਨਾਂ ਨੂੰ ਕੀ ਕੀ ਆਰਡਰ ਦਿੱਤੇ ਗਏ ਨੇ ਤੇ ਹੁਣ ਜੋ ਸਾਰਾ ਐਕਸ਼ਨ ਹੈ ਉਹ ਲੈ ਲਿਆ ਜਾਵੇਗਾ ਪੂਰੀ ਘਟਨਾ ਤੁਹਾਨੂੰ ਜਾਣੂ ਕਰਾਉਣੀ ਹੈ ਤੇ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਸਭ ਤੋਂ ਪਹਿਲਾਂ ਪੂਰੀ ਵੀਡੀਓ ਦੇਖੋ ਤੇ ਇਸ ਦੇ ਬਾਰੇ ਤੁਹਾਡੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਪੰਜਾਬ ਪੁਲਿਸ ਦੇ ਸਾਰੇ ਛਪਾਈਆਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਡਿਊਟੀਾਂ ਤੇ ਜਾਵੋਗੇ ਜੇ نیٹ ਬੰਦ ਹੋ ਗਿਆ ਛੋਡੇ ਪਰਿਵਾਰ ਜਿ ਦੇ ਕੋਲੋਂ ਪੰਡ ਦਾ ਭੱਜਣ ਗਈ ਆਸੇ-ਪਾਸੇ ਇੰਨਾ ਬੰਦਾ ਤਾਂ ਮਰਦਾ ਵੀ ਨਹੀਂ ਜੇ ਮਰਿਆ ਤਾਂ ਥੋੜੀ-ਮੋਟੀ ਅੱਗ ਲਾ ਕੇ ਛੱਡ ਦੇਣਗੇ ਤੇ ਛੋਡੇ ਪਰਿਵਾਰ ਵੀ ਕੀ ਤਾਂ ਤੱਕਾ ਹੋਊਗਾ ਛੋਡੇ ਪਰਿਵਾਰ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਬੈਠੇ ਹੋ ਤੁਹਾਨੂੰ ਪਤਾ ਹੀ ਇਹ ਬਰਾਬਰ ਗੈਂਟੀ ਹੋਈ ਪਈ ਆ ਜੀ ਫੇਰ ਜਿਹੜੇ ਮੋٹے ਮੋٹے ਬੰਦੇ ਆ ਜਿਵੇਂ ਲੱਖੇ ਸਿਧਾਨ ਨਰਗੇ ਜਾਂ ਜਿੰਨੇ ਕਲਾਕਾਰ ਆ ਬੱਬੂ ਮਾਨ ਨਰਗੇ ਜਿੰਨੇ ਹੋਰ ਵੀ ਆ ਸਾਰਿਆਂ ਨੂੰ ਚੱਕ ਲਿਆ ਜਾਊਗਾ ਤੇ ਐ ਨਹੀਂ ਬਤਾ ਮਾਰ ਦੇ ਮਾਰੇ ਹੀ ਜਾਊਗਾ ਤੇ ਜਿੰਨੀਆਂ ਪੁਲਿਸ ਸਾਰੀ ਪੁਲਿਸ ਮਾਰੀ ਜਾਊੀ ਤੇ ਜਿਹੜੀਆਂ ਕੁੜੀਆਂ ਉਹਨਾਂ ਨੂੰ ਬੰਧਕ ਬਣਾ ਲਿਆ ਜਾਊਗਾ ਥਾਣਾ ਵਿੱਚ ਨਿਕਲ ਨਹੀਂ ਦਿੱਤਾ ਜਾਊਗਾ ਸੋਡੇ ਰਸਤੇ ਰਾਂ ਨਾਲ ਵੀ ਹੋਣਾ ਇਸ ਕਰਕੇ ਸਾਰੀ ਪੰਜਾਬ ਪੁਲਿਸ ਇੱਕ ਵਾਰੀ ਧਰਨੇ ਤੇ ਆਜੋ ਆਪਾਂ ਨੂੰ ਇਹ ਭਗਵੰਤ ਮਾਨ ਦੀ ਭੈਣ ਦੇ ਲੰਨ ਵੜ ਗਿਆ ਜਿਹੜਾ ਤੁਸੀਂ ਇਹਨੂੰ ਚੁਣ ਲਿਆ ਇਹਦੇ ਅੱਖੇ ਕੋਈ ਨਹੀਂ ਲੱਗ ਰਿਆ ਇਹ ਨਕਲੀ ਭਗਤ ਸਿੰਘ ਬਣਿਆ ਫਿਰਦਾ ਹੈਗਾ ਇਹ ਬੰਦੇ ਨੇ ਆਪਦੀ ਘਰ ਵਾਲੀ ਛੱਡਤੀ ਯਾਰ ਬਰਾਬਰ ਦੀ ਕੁੜੀ ਨਾਲ ਵਿਆਹ ਕਰਵਾ ਲਿਆ ਕੀ ਇਹ दारू ਪੀਣਾ ਬੰਦਾ ਤੁਸੀਂ ਮੁੱਖ ਮੰਤਰੀ ਬਣਾ ਲਿਆ ਕੀ ਇਹ ਰਿਪੋਰਟਾਂ ਕਿੱਥੇ ਤੱਕ ਜਾਂਦੀਆਂ ਵੀ ਪਿਆਵਾਂ ਵਾਲਿਆਂ ਨੇ ਮੁੱਖ ਮੰਤਰੀ ਕਿੱਥੋਂ ਦਾ ਬਣਾ ਰੱਖਿਆ ਫਿਰ ਇਹ ਪਾਕਿਸਤਾਨ ਵਾਲੀ ਜਿਹੜੀ ਮਰੀਮ ਨਮਾਜ਼ ਆ ਉਹਦੇ ਬਾਰੇ ਬੋਲੀਆਂ ਦਾ ਉਹ ਕਹਿੰਦੀ ਲਾਹੌਰ ਵਾਲੀ ਐ ਕਹਿੰਦੀ ਆ ਵੀ ਤੇਰੀ ਉਹ ਕੀ ਲੱਗਦੀ ਹੈ ਕੀ ਉਹਨਾਂ ਉਹ ਤਾਂ ਸੱਚੇ ਮੁਸਲਮਾਨਾਂ ਦੀ ਧੀ ਹੈ ਫੇਰ ਜਿਹੜੇ ਜਿੰਨੇ ਬਾਹਰ ਬੈਠੇ ਆ ਆਪਣੇ ਜਦੋਂ ਉਹ ਰਿਪੋਰਟਾਂ ਦਈ ਜਾਂਦੇ ਆ ਟਰੂਡੋ ਕਹੀ ਜਾਂਦਾ ਵੀ ਇੰਨੇ ਬੰਦੇ ਅਸੀਂ ਬਾਹਰ ਕੱਢਨੇ ਆ 15000 ਬੰਦਾ ਆਸੀ ਪਾਸੇ ਹੋ ਗਿਆ 15 ਨੂੰ ਤੁਸੀਂ 60 ਨਾਲ ਗੁਣਾ ਕਰ ਲਓ ਕਿੰਨੇ ਬੰਦੇ ਬਣ ਗਏ 트ੰਪ ਕਹੀ ਜਾਂਦਾ ਅਸੀਂ ਬੰਦੇ ਬਾਹਰ ਕੱਢਨੇ ਆ ਜਦੋਂ ਆਪਣਾ ਨਾਂ ਇੰਨਾ ਬਦਨਾਮ ਹੋ ਗਿਆ ਵੀ ਖਾਲਸਤਾਨੀਆਂ ਨੇ ਇਹ ਕਰਤਾ ਤਾਂ ਆਪਣੇ ਬੰਦਿਆਂ ਨੂੰ ਉਥੋਂ ਸਮੁੰਦਰੀ ਜਹਾਜ਼ਾਂ ਰਹੀਂ ਜਾਂ ਕਿਸੇ ਤਰੀਕੇ ਨਾਲ ਹੀ ਭੇਜਣਗੇ ਵੀ ਜਾਓ ਆਪਦੇ ਪੰਜਾਬ ਨੂੰ ਸੰਭੋ ਤੇ ਉਹ ਜਹਾਜ਼ ਵਾਪਸ ਨਹੀਂ ਆਉਣੇ ਉਹ ਸਮੁੰਦਰਾਂ ਦੇ ਵਿੱਚ ਡੋਬ ਦਿੱਤੇ ਜਾਣਗੇ ਕੁੜਗਾਂ ਨੂੰ ਉੱਥੇ ਨਰਵਸਤਰ ਕਰ ਰਿਹਾ ਜਾਊਗਾ ਜਿਵੇਂ ਉਹ ਪਹਿਲਾਂ ਜਦੋਂ ਵੀ ਗੁਰੂਆਂ ਨੇ ਗੱਲ ਹੋਈ ਸੀ ਵੀ ਕਿਸ ਤਰ੍ਹਾਂ ਰਹਿਣਾ ਤਾਂ ਆਪਣੇ ਗੁਰੂਆਂ ਨੇ ਕਿਹਾ ਸੀਗਾ ਵੀ ਜਿਸ ਤਰ੍ਹਾਂ ਦਾ ਬੰਦਾ ਸੀਦਾ ਥੀ ਟੈੱਕੇ ਰੱਖੋ ਉਸ ਤਰ੍ਹਾਂ ਛੱਡ ਦਿਓ ਉਹ ਕਹਿੰਦੇ ਵੀ ਨਹੀਂ ਅਸਤਾ ਜਿੰਨੇ ਜਨਮ ਲਿਆ ਹਾਂ ਉਹ ਮੇ ਛੱਡਾਂਗੇ ਇੱਥੇ ਆਪਣੇ ਰੋਲੇ ਪਏ ਸੀਗੇ 20 ਦਸੰਬਰ ਨੂੰ ਹੀ ਕਿਉਂ ਬੋਟਾ ਰੱਖੀਗੇ ਕਿਉਂਕਿ 20 ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕਿਲੇ ਚ ਕਿਲੇ ਚ ਜੀ ਦੋ ਹਵਾਵਾਂ ਉੱਟੀਆਂ ਸੀ ਵੀ ਗੁਰੂ ਜੀ ਆਪਣਾ ਫੌਜ ਜਾਂਦਾ ਸੀ ਉਹਨਾਂ ਫੌਜਾਂ ਨੇ ਘੇਰ ਲਿਆ ਤੇ ਆਪਾਂ ਇੱਥੋਂ ਚੱਲ ਗਏ 21 ਤਰੀਕ ਤੋਂ ਬਾਅਦ ਸਿੱਧੀਆਂ ਪੈ ਅ ਵੱਡੇ ਸਾਹਿਬ ਜੀ ਆਦੇਸ਼ੀ ਹੋ ਕੇ ਸੀ ਉਹਦੋਂ ਆਸ਼ੀਰਦ ਹੁੰਦੇ ਹੁੰਦੇ 27 ਤੱਕ ਤਾਂ ਸਾਰਾ ਪਰਿਵਾਰ ਵਾਰਤਾ ਸੀਗਾ ਇਸ ਕਰਕੇ ਉਹ ਦੁਸ਼ਮਣੀਆਂ ਇਹ ਹਜੇ ਕੱਢੀ ਅੱਠ ਪਹਿਲਾਂ ਪਰਿਵਾਰ ਵਿਛੋੜੇ ਦੇਈ ਬੈਠੇ ਤੇ ਆਪਾਂ ਨੂੰ ਵੀ ਇਸ ਤਰ੍ਹਾਂ ਹੀ ਕਰਨਗੇ ਤੁਸੀਂ ਲੋਕਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਉਸ ਸਦਾਤਾ ਤੇ ਚੱਲੇ ਨਹੀਂ ਤਾਂ ਤੁਹਾਨੂੰ ਇਹ ਪਾਪ ਲੱਗੂ ਆ ਅ ਜਦੋਂ ਅ ਅੰਗਰੇਜ਼ ਆਪਦੀਆਂ ਬੁੱਕਾਂ ਦੇ ਵਿੱਚ ਇਹ ਲਿਖੀ ਬੈਠੇ ਆ ਵੀ ਜਿਹੜਾ ਆ ਪੁਲਿਸ ਦੇ ਉੱਤੇ ਝੱਲ ਲੱਗੀ ਵੀ ਇਹ ਤਾਂ ਔਰਤਾਂ ਨੂੰ ਇੰਨਾ ਮੰਨਦੇ ਵੀ ਔਰਤਾਂ ਦੀ ਜਿਹੜੀ ਝੱਲ ਰਹਾ ਆ ਆਪਦੀ ਪੱਗ ਤੇ ਲੱਗ ਰੱਖਦੇ ਆ ਜਿਹੜੀ ਡੋਰੀ ਆ ਕਿ ਕੁੜੀਆਂ ਡੋਰੀ ਪਹਿਨਦੀਆਂ ਤੇ ਇਹ ਪੁਲਿਸ ਡੋਰੀ ਪਾ ਕੇ ਰੱਖਦੀ ਹੈ ਤੁਸੀਂ ਮਾਣਾ ਮੋਟਾ ਗਿਆਨ ਹਾਸਲ ਕਰੋ ਯਾਰ ਕੀ ਕੁਸ਼ ਹੋਈ ਜਾਂਦਾ ਤੁਹਾਨੂੰ 벨ਟ ਬੰਦ ਫੋਰਸ ਕਰਤਾ ਪਿਆਬ ਦੇ ਲੋਕ ਹੀ ਕਿ ਤੁਸੀਂ ਕੁੱਤੀ ਨੇ ਪਿਆਬ ਦੇ ਤੇ ਪੁੱਤੀ ਤਾਂ ਤੁਸੀਂ ਹੈਗੇ ਹੋ ਆਪਸ ਵਿੱਚ ਦੀ ਲੜੀ ਉਹਨਾਂ ਤੇ ਗੰਦੇ ਲੀਡਰਾਂ ਨੂੰ ਫੜ ਲਓ ਪੁਲਿਸ ਰਾਸ ਸਥਾਪਿਤ ਕਰ ਲਓ ਇਹ ਕਰਨਾ ਪਊਗਾ ਇੱਕ ਦੋ ਦਿਨਾਂ ਦੇ ਵਿੱਚ ਭਵੰਤਵਾਨ ਨੂੰ ਸਾਰੇ ਲੀਡਰਾਂ ਨਾਲ ਮੈਂ ਜਿੰਨੇ ਮੇਰੇ ਨਾਲ ਭਰਾ ਭਰਤੀ ਹੋਏ 3000 ਜਿੰਨੇ ਵੀ ਹੋਏ ਅਸੀਂ 7000 ਸੀ ਘੱਟੋ-ਘੱਟ 3000 ਸਿਪਾਹੀ ਮੇਰੇ ਨਾਲ ਗੱਲ ਕਰ ਰਿਹਾ ਇੱਕ ਸਾਰੇ ਇੱਕ ਦੂਜੇ ਨਾਲ ਗੱਲ ਮੈਣ ਲੱਗੇ ਹੋਏ ਆ ਕਿ ਅਫਸਰ ਨਾਲ ਕੋਈ ਡੀਐਸਪੀ ਨਾਲ ਕੋਈ ਐਮਐਲਏ ਨਾਲ ਸਾਰਿਆਂ ਦਾ ਮੈਂ ਟਰੈਪ ਲਾਈ ਬੈਠਾਂਗਾ ਮਸਾ ਫੀਲਡਿੰਗ ਸੈੱਟ ਕਰੀ ਹੈ ਮੋਦੀ ਤੱਕ ਫੀਲਡਿੰਗ ਸੈੱਟ ਕਰੀ ਬੈਠੇ ਆ ਤਾਂ ਤੱਕ ਫੌਜ ਦੇ ਸਾਰੇ ਬੰਦੇ ਜਾਣਦੇ ਮੈਨੂੰ ਆਲ ਆਲ ਇੰਡੀਆ ਦੇ ਪੁਲਿਸਾਂ ਦੇ ਵਿੱਚ ਮੇਰੀ ਜਾਣ-ਪਛਾਣ ਮੈਂ ਕਿਉਂਕਿ ਅਸੀਂ ਸਰਪੰਚ ਰਹੇ ਆ ਪਿੰਡ ਦੇ ਸ਼ਾਸ ਦਾ ਮੈਨੂੰ ਹੱਥ ਆ ਸਾਡੇ ਹੱਡਾਂ ਚ ਰਚੀ ਪਈ ਹੈ ਜਦੋਂ ਸਰਪੰਚੀ ਉਸੇ ਸਾਲ ਤੇ ਉਸ ਤੋਂ ਬਾਅਦ ਇਹ ਜੇ ਸਾਰੇ ਸਰਪੰਚੀ ਦੇ ਕੰਮਾਂ 'ਚ ਹਿੱਸਾ ਲੈਂਦਾ ਦੂਜੀ ਵਾਰ ਅਸੀਂ ਹਾਰ ਗਏ ਫਿਰ ਉਸ ਤੋਂ ਬਾਅਦ ਅਸੀਂ ਆ ਬੰਦਾ ਵੀ ਚਤਾਇਆਗਾ ਇਸ ਕਰਕੇ ਆਈਸੀ ਵੀ ਅਸੀਂ 647 ਵੋਟਾਂ ਤੇ ਜਿੱਤੇ ਹੈਗੇ ਮੇਰਾ ਬੈਲਟ ਨੰਬਰ ਵੀ 1447 ਇਹ 1447 ਹੁਣ ਇਹ ਚੱਲੂਗੀ ਤੇ ਆਪ ਦਾ ਵਾਚ ਕੇ ਰੋ ਸਾਰੇ ਕਲਾਕਾਰਾਂ ਨੂੰ ਬੇਨਤੀ ਹੈ ਵੀ ਪਿਆਲ ਬੰਦ ਕਰ ਲਿਆ ਜਾਵੇ ਕੱਲ ਨੂੰ ਹੀ ਜੇ ਕੋਈ ਪੁਲਿਸ ਫੇਰ ਵੀ ਸਿਪਾਈ ਤਾਂ ਕਰਦੇ ਆ ਤਾਂ ਤੁਸੀਂ ਇਹਨਾਂ ਦੇ ਘਰਾਂ 'ਚ ਵੜ ਜਾਣਾਗਾ ਜਿੱਥੇ-ਜਿੱਥੇ ਦੇ ਹੈਗੇ ਸਭ ਨੂੰ ਪਤਾਗਾ ਆ ਇਹਨਾਂ ਨੂੰ ਸਨੇਹੇ ਲਾਦਰ ਘਰਾਂ 'ਚ ਵੀ ਜਿਹੜਾ ਕੋਈ ਪੁਲਿਸ ਦਾ ਸਾਥ ਦੇਊਗਾ ਜਾਂ ਪੁਲਿਸ ਕਿਸਾਨਾਂ ਤੇ ਜਾਂ ਲੋਕਾਂ ਦੇ ਲਾਠੀ ਚਾਰਜ ਕਰੂਗੀ ਤਾਂ ਇਹਨਾਂ ਦੇ ਘਰਾਂ ਦੇ ਵਿੱਚ ਰਸੋਈ ਦੇ ਵਿੱਚ ਇਹਨਾਂ ਦਾ ਪਰਿਵਾਰ ਤੜਕੇ ਸਿਲੰਡਰ ਫਟਾ ਦੋ ਕਿਉਂਕਿ ਜੇ ਇਹਨਾਂ ਨੇ ਗੋਲੀ ਚਲਾਈ ਤੇ ਉਧਰੋਂ ਵੱਲ ਐਡਾ ਵੱਡਾ ਕੰਮ ਹੋ ਗਿਆ ਪਰਸੋਂ ਰਫਾਂਜੀ ਨੂੰ ਅਗਲਾ ਕੀ ਫਿਰ ਕੋਈ ਵੀ ਨਹੀਂ ਬਚਣਾ ਮੇਰੀ ਜਾਣ ਇਨਫੋਰਮੇਸ਼ਨ ਕਦੇ ਝੂਠ ਨਹੀਂ ਗਈਗੀ ਸਿਪਾਈਆਂ ਨੂੰ ਬੇਨਤੀ ਹੈ ਅ ਜੇਤ ਪਵਿੱਤਰ ਲਸੋਈ ਨੇ ਗਾਣਾ ਕੱਢਿਆ ਸੀ ਵੀ ਜੁੱਤੀਆਂ ਚੜਦੇ ਰਹੇ ਸੇਰੇ ਪੰਜਾਬ ਦੇ ਆ ਉਹ ਉੱਥੋਂ ਤੱਕ ਲੰਡਨ ਤੱਕ ਗੱਲ ਪਹੁੰਚ ਗਈ ਆ ਆਪਾਂ ਸਾਰਿਆਂ ਨੇ ਸਟੇਟਸ ਵੀ ਲਾਏ ਆ ਤੇ ਉਹਨਾਂ ਨੇ ਫਿਰ ਆਪਾਂ ਨੂੰ ਦੋ ਸਿੰਘ ਲਈ ਜਾਂਦੇ ਆ ਕੋਈ ਹੀਰਾ ਲਈ ਜਾਂਦੇ ਆ ਤਾਂ ਉਹ ਦਿਖਾਇਆ ਗਿਆ ਵੀ ਆਹ ਦੇਖੋ ਜੁੱਤੀਆਂ ਕੌਣ ਚੱਟ ਰਿਹਾਗਾ ਜੇ ਗੁਰਗੂਆਂ ਬਣ ਸੰਕੀ ਨੇ 7 ਬਾਰੇ ਸੀ ਤਾਂ ਦੇਖੋ ਉਸ ਤੋਂ ਬਾਅਦ ਵੀ 7 ਹੀ ਗ੍ਰਹਿ ਬਣੇ 7 ਹੀ ਮਹਾਦੀਪ ਬਣੇ 7 ਹੀ ਸਮੁੰਦਰ ਬਣੇ ਆ ਗੁੱਸਾ ਵੀ ਆਦਮੀ ਦਾ 7ਵੇਂ ਆ ਸਮਾਂ ਤੇ ਜਾਂਦਾ 7 ਹੀ ਪੀੜੀਆਂ ਬਣੀਆਂ 7 ਹੀ ਜਨਮ ਹੋਏ ਆ ਸੱਤ ਕਰ ਜਿਵੇਂ ਕਹਿੰਦੇ ਨੇ ਡੈਨ ਛੱਡ ਦਿੰਦੀ ਐ ਸੱਤ ਜਨਮਾਂ ਦਾ ਪਾਪ ਨਹੀਂ ਲੈਣਾ ਸਾਰੇ ਦੇਸ਼ ਦੇ ਵਿੱਚ ਖਬਰ ਫਲਾਓ ਸਾਰੇ ਆਪਣਾ ਪੰਜਾਬ ਬੰਦ ਕਰੋ ਨਾਲ ਦੀ ਨਾਲ ਆਪਣੇ ਪਿਆ 92 ਜਣੇ ਇਹਨਾਂ ਦੀ ਕੀ ਔਕਾਤ ਆ ਵੀ ਆਪਾਂ ਨੂੰ ਰੋਕ ਜਾਣ ਕਿ ਕਿੰਨਾ ਪੰਜਾਬ ਤੰਦੂਰ ਵਾਂਗੂ ਤਪਿਆ ਪਿਆ ਹੈਗਾ ਨਾ ਜੇ ਪੰਜਾਬ ਦੀ ਸਰਕਾਰ ਟੁੱਟਦੀ ਐ ਤਾਂ ਨਾਲ ਦੀ ਨਾਲ ਹਰਿਆਣਾ ਦੀ ਸਰਕਾਰ ਟੁੱਟ ਜੂ ਨਾਲ ਦੀ ਨਾਲ ਆਪਾਂ ਪਾਣੀ ਬੰਦ ਕਰ ਦਾਂਗੇ ਇਹ ਰਾਜਸਥਾਨ ਦਾ ਜੇ ਉਹਨਾਂ ਨੇ ਸਰਕਾਰ ਨਾਲ ਥੋੜੀ ਸਾਰੇ ਦੇਸ਼ ਦੀ ਸਰਕਾਰ ਟੁੱਟ ਗਈ ਆਪਾਂ ਬਸ ਸਾਰਾ ਦੇਸ਼ ਆਪਣਾ ਮਹਿੰਦਰ ਸਿੰਘ ਧੋਨੀ ਨੂੰ ਆਪਾਂ ਦੇਸ਼ ਦਾ ਪ੍ਰਧਾਨ ਮੰਤਰੀ ਦਾ ਐਲਾਨ ਕਰੋ ਕਿਉਂਕਿ ਉਹਦੇ ਟੀਮ 'ਤੇ ਵੀ ਸੱਤ ਲੱਗਿਆ ਹੋਇਆ ਤੇ ਉਹੀ ਵਰਲਡ ਕੱਪ ਜਿੱਤੀ ਤਰੀ ਜਾਂਦਾਗਾ 2007 'ਚ ਹੀ ਉਹਨੇ ਵਰਲਡ ਕੱਪ ਜਿੱਤਿਆ ਫਿਰ 2011 'ਚ ਵਰਲਡ ਕੱਪ ਜਿੱਤਿਆਗਾ ਇਹਨਾਂ ਨੂੰ ਬਦਲੋ ਉਹ ਲੋਕ ਧੋਨੀ ਤੋਂ ਸੰਨਿਆਸ ਮੰਗੀਆਂ ਤੇ ਵੀ ਤੂੰ ਸੰਨਿਆਸ ਦੇ ਉਹ 40 ਸਾਲਾਂ ਤੋਂ ਬਾਅਦ ਵੀ ਇੰਨਾ ਖੇਡੀ ਜਾਂਦਾ ਯਾਰ ਤੇ ਜਿਹੜਾ ਅੰਮ੍ਰਿਤਸਰ ਕੱਲ ਬੰਬਤ ਮਾਕਾ ਹੋਇਆਗਾ ਉਹ ਤੇ ਉਹ ਉਹਦੇ ਵਿੱਚ ਜੀਵਨ ਫੌਜੀ ਦਾ ਨਾਮ ਆਈ ਜਾਂਦਾਗਾ ਇਹ ਤਾਂ ਉੱਥੇ ਫੌਜ ਭਾਈ ਐ ਵੀ ਜਦੋਂ ਆਪਣੇ ਤੇ ਹਮਲਾ ਹੋ ਗਿਆ ਵੀ ਇਹ ਹਰਮੰਦਰ ਸਾਹਿਬ ਵੱਲ ਭੱਜਣਗੇ ਤੇ ਉੱਥੇ ਉਹਨਾਂ ਨੂੰ ਆਪਾਂ ਨੂੰ ਆਉਣ ਜਾਣ ਨਹੀਂ ਦਿੱਤਾ ਜਾਊਗਾ ਤੇ ਆਪਾਂ ਨੂੰ ਥਾਂ ਥਾਂ ਤੇ ਗੋਲੀਬਾਰੀ ਹੋਊਗੀ ਟ੍ਰੇਨਾਂ ਪਰ ਪਰਕੇ ਜਿਵੇਂ ਸੰਗਤ ਮੰਡੀ ਆ ਜਾਂ ਰਾਮੇ ਮੰਡੀ ਆ ਸਾਰਾ ਆਲ ਇੰਡੀਆ ਇਕੱਠਾ ਹੋ ਜੂ ਇੱਥੇ ਪਹਿਲਾਂ 1919 ਚ ਕੀ ਹੋਇਆ ਸੀ ਕਿ ਜਦੋਂ ਗੋਰਿਆਂ ਨੇ ਆਪਣਾ ਧੱਕਾ ਕੀਤਾ ਤਾਂ ਆਲ ਇੰਡੀਆ ਆਪਣੀ ਮਦਦ ਲਈ ਆਇਆ ਸੀ ਉਦੋਂ ਹੀ ਲਹਿਰ ਚੱਲੀ ਸੀ ਭਗਤ ਸਿੰਘ ਕਰਕੇ ਇਹਨੂੰ ਦੇਸ਼ ਦੇ ਕਿੱਡੇ ਮਾੜੇ ਲੀਡਰ ਆ ਯਾਰ ਉਹਨੂੰ ਉਹਨਾਂ ਨੂੰ ਤੁਸੀਂ ਫਾਂਸੀ ਤੇ ਚੜਾਤਾ ਜਿਹੜੇ ਦੇਸ਼ ਨੂੰ ਅਜ਼ਾਦ ਕਰਵਾ ਕੇ ਗਲ ਕਰ ਅਜ਼ਾਦ ਆਪਣਾ ਦੇਸ਼ ਹੋ ਨਹੀਂ ਹੋਇਆ ਸਾਰੇ ਗੋਰਿਆਂ ਜਿਵੇਂ ਲੱਖਾਸਾਨਾਂ ਕਹਿੰਦਾ ਵੀ ਹਰ ਹਰਿਆਣੇ ਦੇ ਮੁੰਡੇ ਭਰਤੀ ਕਰ ਲੈ ਜਾਂ ਕਿਤੋਂ ਦੇ ਘਰ ਲੈ ਜਿਹੜੇ ਭਰਤੀ ਕਰ ਲੇ ਤਾਂ ਜਿਹੜੇ ਆਈਪੀਸ ਅਫਸਰਾਂ ਜਾਂ ਜੱਜਾਂ ਤਾਂ ਇਹ ਤਾਂ ਉਹ ਆਪ ਦੇ ਭਰਤੀ ਕਰੇ ਬੈਠੇ ਉਹ ਦੇਸ਼ਾਂ ਦੇ ਤੁਸੀਂ ਕਿੱਥੋਂ ਆਜ਼ਾਦ ਹੋ ਸਾਈ ਨਾਲ ਦੀ ਨਾਲ ਕਰੰਸੀ ਡਿੱਗ ਪੂਈ ਜੇ ਪੰਜਾਬ ਪੰਜਾਬ ਅਜ਼ਾਦ ਹੁੰਦਾ ਆਪਣਾ ਦੇਸ਼ ਅਜ਼ਾਦ ਹੁੰਦਾ ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪੂ ਸਾਰੇ ਲੋਕ ਆਪਣੇ ਵਾਪਸ ਆ ਜਾਣਗੇ ਬਾਹਰਲੇ ਜੇ ਸਾਨੂੰ ਕੋਈ ਮੇਰੀ ਗੱਲ ਝੂਠ ਲੱਗਦੀ ਹੈ ਤਾਂ ਮੈਂ ਆਪਦੇ ਆਪ ਨੂੰ ਗੋਲੀ ਮਾਰ ਲਊਂਗਾ ਕੋਈ ਚੱਕਰ ਨਹੀਂ ਮੈਂ ਤਾਂ ਪੰਜ ਅਸੀ ਭੈਣ